ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੁਹਾਡੇ ਅੱਛੇ ਦਿਨ ਕਦੋਂ ਆਣਗੇ? ਤੁਹਾਡੀਆਂ ਮੁਸ਼ਕਿਲਾਂ ਦਾ ਅੰਤ ਕਦੋਂ ਹੋਏਗਾ? ਬਹੁਤ ਟਾਈਮ ਹੋ ਗਿਆ ਸੰਘਰਸ਼ ਕਰਦੇ ਹੋਏ, ਹੁਣ ਸਾਨੂੰ ਵੀ ਇਹਨਾਂ ਪਰੇਸ਼ਾਨੀਆਂ ਤੋਂ ਆਰਾਮ ਚਾਹੀਦਾ ਹੈ। ਇਹ ਸਵਾਲ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਚੱਲਦੇ ਹਨ, ਪਰ ਇਸ ਦਾ ਜਵਾਬ ਨਹੀਂ ਮਿਲਦਾ। ਪਰ ਮੈਂ ਅੱਜ ਤੁਹਾਡੇ ਇਹਨਾਂ ਸਵਾਲਾਂ ਦਾ ਜਵਾਬ ਵੀ ਦੇਵਾਂਗੀ, ਨਾਲ ਦੇ ਨਾਲ ਇਹ ਵੀ ਦੱਸਾਂਗੀ ਕਿ ਤੁਹਾਡੇ ਅੱਛੇ ਦਿਨ ਕਦੋਂ ਆਉਣ ਵਾਲੇ ਹਨ। ਉਸ ਤੋਂ ਪਹਿਲਾਂ ਜੇਕਰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ, ਸ਼ੇਅਰ ਕਰੋ, ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਦੇਖੋ ਜੀ, ਸਾਡੇ ਗ੍ਰਹਿ ਕਿੰਨੇ ਹਨ? ਨੌ ਗ੍ਰਹਿ ਹਨ। ਤੇ ਇਹੀ ਗ੍ਰਹਿ, ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਸਾਡੀ ਕੁੰਡਲੀ ਜਨਮ ਪੱਤਰੀ ਵਿੱਚ ਇੱਕੋ ਹੀ ਗ੍ਰਹਿ ਜੋ ਸਾਨੂੰ ਮਾੜਾ ਪ੍ਰਭਾਵ ਵੀ ਦਿੰਦਾ ਹੈ ਤੇ ਚੰਗਾ ਪ੍ਰਭਾਵ ਵੀ ਦਿੰਦਾ ਹੈ, ਪਰ ਅਸੀਂ ਆਪਣੀ ਆਦਤਾਂ ਦੇ ਕਾਰਨ ਆਪਣੇ ਜਿਹੜੇ ਗ੍ਰਹਿ ਹਨ ਨਾ, ਉਹਨਾਂ ਨੂੰ ਖਰਾਬ ਕਰ ਲੈਂਦੇ ਹਾਂ। ਇਸ ਕਰਕੇ ਉਹ ਸਾਨੂੰ ਮਾੜਾ ਪ੍ਰਭਾਵ ਵੀ ਦੇਣ ਲੱਗ ਜਾਂਦੇ ਹਨ। ਜਿਵੇਂ ਕਿ ਕਈ ਲੋਕ ਕਹਿੰਦੇ ਹਨ ਕਿ ਸਾਡੀ ਤਾਂ ਗੁਰੂ ਦੀ ਦਸ਼ਾ ਚੱਲ ਰਹੀ ਸੀ, ਸਾਨੂੰ ਤਾਂ ਜੋਤਸ਼ੀ ਨੇ ਰਾਜਯੋਗ ਦੱਸਿਆ ਸੀ, ਫਿਰ ਸਾਡੇ ਨਾਲ ਇਹ ਮਾੜਾ ਕਿਉਂ ਹੋਇਆ? ਉਹ ਮਾੜਾ ਤੁਹਾਡੇ ਨਾਲ ਇਸ ਕਰਕੇ ਹੋਇਆ, ਉਹ ਰਾਜਯੋਗ ਇਸ ਕਰਕੇ ਨਹੀਂ ਆ ਰਿਹਾ ਕਿਉਂਕਿ ਤੁਹਾਡੀ ਰੂਟੀਨ, ਤੁਹਾਡੀਆਂ ਆਦਤਾਂ ਉਸ ਗ੍ਰਹਿ ਨਾਲ ਮੇਲ ਨਹੀਂ ਖਾ ਰਹੀਆਂ, ਮਤਲਬ ਮੈਚ ਨਹੀਂ ਕਰ ਰਹੀਆਂ, ਜਿਸ ਕਰਕੇ ਉਹ ਰਾਜਯੋਗ ਹੁਣ ਸੋ ਗਿਆ ਹੈ, ਸੋ ਜਾਂਦਾ ਹੈ ਤੇ ਉਹ ਚਾਹ ਕੇ ਵੀ ਤੁਹਾਨੂੰ ਰਾਜਯੋਗ ਨਹੀਂ ਮਿਲ ਪਾਉਂਦਾ। ਅੱਜ ਜੋ ਮੈਂ ਤੁਹਾਨੂੰ ਜਾਣਕਾਰੀ ਦੇ ਰਹੀ ਹਾਂ ਨਾ, ਇਹ ਕੋਈ ਤੁਹਾਨੂੰ ਨਹੀਂ ਦੱਸੇਗਾ। ਇਸ ਕਰਕੇ ਇਹ ਬੜੀ ਮਹੱਤਵਪੂਰਨ ਜਾਣਕਾਰੀ ਹੈ। ਤੁਸੀਂ ਧਿਆਨ ਨਾਲ ਵੀਡੀਓ ਨੂੰ ਸੁਣੋ ਕਿ ਕਿਹੜਾ ਗ੍ਰਹਿ ਤੁਹਾਡੀ ਕਿਹੜੀ ਆਦਤ ਤੋਂ ਖਰਾਬ ਹੋ ਜਾਂਦਾ ਹੈ। ਜੇਕਰ ਤੁਸੀਂ ਉਹ ਆਦਤਾਂ ਆਪਣੀਆਂ ਠੀਕ ਕਰ ਲਵੋਗੇ ਨਾ, ਤਾਂ ਤੁਹਾਡੇ ਜਿਹੜੇ ਗ੍ਰਹਿ ਹਨ ਜੋ ਖਰਾਬ ਚੱਲ ਰਹੇ ਹਨ, ਉਹ ਠੀਕ ਹੋ ਜਾਣਗੇ ਤੇ ਗ੍ਰਹਿ ਜਦੋਂ ਠੀਕ ਹੋ ਜਾਣਗੇ ਤਾਂ ਸਾਡੀ ਲਾਈਫ ਵੀ ਆਪਣੇ ਆਪ ਠੀਕ ਹੋ ਜਾਏਗੀ। ਦੁੱਖ ਪਰੇਸ਼ਾਨੀਆਂ ਆਪਣੇ ਆਪ ਸਾਡੀ ਜ਼ਿੰਦਗੀ ਵਿੱਚੋਂ ਨਿਕਲ ਜਾਂਦੀਆਂ ਹਨ। ਤੇ ਸਭ ਤੋਂ ਪਹਿਲੇ ਗੱਲ ਕਰਦੇ ਹਾਂ ਅਸੀਂ ਸੂਰਜ ਗ੍ਰਹਿ ਦੀ, ਸੂਰਜ। ਤੇ ਦੇਖੋ, ਜਦੋਂ ਆਪਣਾ ਸੂਰਜ ਗ੍ਰਹਿ, ਪਹਿਲੇ ਤਾਂ ਤੁਹਾਨੂੰ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਜਦੋਂ ਸੂਰਜ ਗ੍ਰਹਿ ਖਰਾਬ ਹੁੰਦਾ ਹੈ ਤਾਂ ਸਾਨੂੰ ਕੀ ਕੀ ਪਰੇਸ਼ਾਨੀਆਂ ਆਉਂਦੀਆਂ ਹਨ। ਸਭ ਤੋਂ ਪਹਿਲੇ ਤਾਂ ਤੁਸੀਂ ਨਾ ਕੰਪਲੇਂਟ ਬਾਕਸ ਬਣ ਜਾਂਦੇ ਹੋ, ਹਰ ਕਿਸੇ ਤੋਂ ਤੁਹਾਨੂੰ ਸ਼ਿਕਾਇਤ ਹੋ ਜਾਂਦੀ ਹੈ। ਸੱਸ ਨੂੰ ਨੂੰਹ ਕੋਲੋਂ, ਨੂੰਹ ਨੂੰ ਸੱਸ ਕੋਲੋਂ ਹੋ ਜਾਂਦੀ ਹੈ, ਪਿਓ ਨੂੰ ਪੁੱਤਰ ਕੋਲੋਂ, ਮਾਂ ਨੂੰ, ਮਤਲਬ ਹਰ ਕਿਸੇ ਤੋਂ ਤੁਹਾਨੂੰ ਸ਼ਿਕਾਇਤਾਂ ਹੋਣ ਲੱਗ ਜਾਂਦੀਆਂ ਹਨ। ਤੁਸੀਂ ਕਈ ਲੋਕ ਐਸੇ ਦੇਖੇ ਹੋਣਗੇ ਕਿ ਜਿਨ੍ਹਾਂ ਦੀ ਗੱਲ ਦੀ ਸ਼ੁਰੂਆਤ ਸ਼ਿਕਾਇਤਾਂ ਤੋਂ ਹੁੰਦੀ ਹੈ ਤੇ ਖਤਮ ਵੀ ਸ਼ਿਕਾਇਤਾਂ ਤੋਂ ਹੀ ਹੁੰਦੀ ਹੈ। ਤਾਂ ਇਹਨਾਂ ਲੋਕਾਂ ਤੋਂ ਤੁਸੀਂ ਦੂਰ ਰਹਿਣਾ ਹੈ। ਜੇਕਰ ਕੋਈ ਲੋਕ ਇਸ ਤਰ੍ਹਾਂ ਤੇ ਹੈ ਨਾ ਜਿਹੜੇ ਆਪਣੀ ਆਫਿਸ ਦੀਆਂ ਵੀ ਬੁਰਾਈਆਂ ਕਰਦੇ ਰਹਿੰਦੇ ਹਨ, ਇਸ ਤਰ੍ਹਾਂ ਹੋ ਗਿਆ ਮੇਰੇ ਨਾਲ ਤਾਂ ਇੰਜ ਹੋ ਗਿਆ, ਇਸ ਤਰ੍ਹਾਂ ਹੋ ਗਿਆ, ਉਹ ਬੰਦਾ ਮੇਰੇ ਨਾਲ ਇੰਜ ਕਰਦਾ ਹੈ, ਤਾਂ ਤੁਸੀਂ ਉਸ ਇਨਸਾਨ ਤੋਂ ਦੂਰ ਹੋ ਜਾਓ ਕਿਉਂਕਿ ਜਿਹੜਾ ਸ਼ਿਕਾਇਤ ਬਾਕਸ ਬਣ ਗਿਆ ਨਾ, ਕੰਪਲੇਂਟ ਬਾਕਸ ਬਣ ਗਿਆ, ਉਹ ਤੁਹਾਨੂੰ ਵੀ ਕੰਪਲੇਂਟ ਬਾਕਸ ਬਣਾ ਦੇਗਾ, ਤੁਹਾਡਾ ਵੀ ਸੂਰਜ ਗ੍ਰਹਿ ਖਰਾਬ ਕਰ ਦੇਗਾ। ਆਪਣਾ ਤਾਂ ਉਹਦਾ ਹੋਇਆ ਹੀ ਪਿਆ ਹੈ। ਇਸ ਕਰਕੇ ਤੁਸੀਂ ਕੀ ਕਰਨਾ ਹੈ? ਹਮੇਸ਼ਾ ਸ਼ੁਕਰਾਨਾ ਕਰਨਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਕਿ ਜੋ ਮਿਲ ਰਿਹਾ ਹੈ, ਜੋ ਹੈ, ਸਭ ਅੱਛਾ ਹੈ। ਫਿਰ ਦੇਖਣਾ ਕਿ ਤੁਹਾਡਾ ਜਿਹੜਾ ਸੂਰਜ ਗ੍ਰਹਿ ਹੈ ਮਜ਼ਬੂਤ ਹੋ ਜਾਏਗਾ, ਬਲਵਾਨ ਹੋ ਜਾਏਗਾ ਔਰ ਤੁਹਾਡੀਆਂ ਹਰ ਪਰੇਸ਼ਾਨੀਆਂ ਨੂੰ ਦੂਰ ਕਰੇਗਾ। ਹੁਣ ਦੂਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਚੰਦਰਮਾ। ਚੰਦਰਮਾ ਜੋ ਕਿ ਮਨ ਦਾ ਕਾਰਕ ਹੁੰਦਾ ਹੈ, ਤੇ ਜਦੋਂ ਤੁਹਾਡਾ ਮਨ ਪਰੇਸ਼ਾਨ ਰਹਿੰਦਾ ਨਾ, ਮਤਲਬ ਹਰ ਇੱਕ ਗੱਲ ਤੇ ਇਨਸਿਕਿਉਰਿਟੀ ਕਿ ਹਾਏ ਸਾਡਾ ਕੀ ਹੋਏਗਾ, ਉਹ ਬੰਦਾ ਮੇਰੇ ਬਾਰੇ ਇਸ ਤਰ੍ਹਾਂ ਗੱਲਾਂ ਤਾਂ ਨਹੀਂ ਕਰ ਰਿਹਾ, ਉਹ ਸ਼ਾਇਦ ਮੇਰੇ ਬਾਰੇ ਕੀ ਗੱਲਾਂ ਕਰ ਰਿਹਾ ਹੋਏਗਾ, ਉਸ ਨੂੰ ਸੋਚ ਸੋਚ ਕੇ ਡਰੀ ਜਾਣਾ, ਜਾਂ ਫਿਰ ਕੋਈ ਕੰਮ ਸ਼ੁਰੂ ਕੀਤਾ ਹੈ, ਕੰਮ ਅੱਛਾ ਚੱਲੇਗਾ ਜਾਂ ਨਹੀਂ ਚੱਲੇਗਾ, ਉਹ ਸੋਚ ਕੇ ਰਾਤੀ ਉੱਠ ਜਾਣਾ। ਤੇ ਇਹ ਜਿਹੜੀਆਂ ਗੱਲਾਂ ਹੁੰਦੀਆਂ ਹਨ ਨਾ, ਤਾਂ ਇਸ ਦੇ ਨਾਲ ਸਾਡਾ ਸਮਝ ਲੈਣਾ ਚੰਦਰਮਾ ਕਮਜ਼ੋਰ ਹੈ। ਤੇ ਜਦੋਂ ਸਾਡਾ ਚੰਦਰਮਾ ਕਮਜ਼ੋਰ ਹੁੰਦਾ ਹੈ ਤੇ ਇੱਕ ਤਾਂ ਮਾਤਾ ਜੀ ਨੂੰ ਤੁਹਾਡੀ ਪਰੇਸ਼ਾਨੀਆਂ ਆਉਂਦੀਆਂ ਨੇ, ਉਹਨਾਂ ਦੀ ਸਿਹਤ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਨਾਲ ਦੇ ਨਾਲ ਜਿਹੜਾ ਸਾਡਾ ਕੰਮ ਚੰਗਾ ਵੀ ਚੱਲ ਰਿਹਾ ਹੁੰਦਾ ਹੈ ਨਾ, ਉਸ ਨੂੰ ਅਸੀਂ ਸੋਚ ਸੋਚ ਕੇ ਕਿ ਹਾਏ ਮੇਰੇ ਨਾਲ ਮਾੜਾ ਨਾ ਹੋ ਜਾਵੇ, ਮਾੜਾ ਨਾ ਹੋ ਜਾਵੇ, ਆਪਣੇ ਮਨ ਨੂੰ ਇਸ ਤਰ੍ਹਾਂ ਦਾ ਬਣਾ ਲੈਂਦੇ ਹਾਂ ਕਿ ਆਪਣੇ ਚੰਗੇ ਕੰਮ ਨੂੰ ਵੀ ਆਪਾਂ ਮਾੜੇ 'ਚ ਬਦਲ ਦਿੰਦੇ ਹਾਂ। ਤੇ ਉਸ ਨੂੰ ਆਪਾਂ ਤੁਸੀਂ ਕਿਹੜੀ ਆਦਤ ਚੇਂਜ ਕਰਨੀ ਹੈ? ਜਦੋਂ ਤੁਹਾਨੂੰ ਇਸ ਤਰ੍ਹਾਂ ਦਾ ਹੋਵੇ ਤਾਂ ਤੁਸੀਂ ਮਜ਼ਬੂਤ ਬਣ ਜਾਣਾ ਹੈ ਆਪਣੇ ਦਿਲ ਨੂੰ, ਆਪਣੇ ਮਨ ਨੂੰ, ਕਿ ਦੇਖ ਲਾਂਗੇ, ਕਿੰਨਾ ਤੋਂ ਕਿੰਨਾ ਵੀ ਬੁਰਾ ਸਮਾਂ ਆਏਗਾ ਤਾਂ ਦੇਖ ਲਾਂਗੇ, ਸਭ ਸੰਭਾਲ ਲਾਂਗੇ, ਸਭ ਹੋ ਜਾਏਗਾ, ਪਰਮਾਤਮਾ ਸਾਡੇ ਨਾਲ ਹੈ। ਇਸ ਤਰ੍ਹਾਂ ਦਾ ਤੁਸੀਂ ਆਪਣੀ ਮਨ ਦੇ ਕਾਰਕ ਨੂੰ ਮਜ਼ਬੂਤ ਕਰਨਾ ਹੈ, ਨਾ ਕਿ ਉੱਠ ਉੱਠ ਕੇ ਰਾਤੀ ਬੈਠ ਜਾਣਾ, ਹਾਏ ਮੇਰੇ ਨਾਲ ਕੀ ਹੋ ਜਾਏਗਾ, ਹਾਏ ਮੇਰੇ ਨਾਲ ਕੀ ਹੋ ਜਾਏਗਾ। ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਮੰਗਲ ਗ੍ਰਹਿ ਦੀ। ਮੰਗਲ ਜੋ ਹੈ ਨਾ, ਉਹਨੂੰ ਲੀਡਰ ਕਿਹਾ ਗਿਆ ਹੈ, ਸੈਨਾਪਤੀ ਕਿਹਾ ਗਿਆ ਹੈ। ਮੰਗਲ ਪਤਾ ਤੁਹਾਡੀ ਕਿਹੜੀ ਆਦਤ ਤੋਂ ਖਰਾਬ ਹੋ ਜਾਂਦਾ ਹੈ? ਜਦੋਂ ਕੋਈ ਬੰਦਾ ਕਿਸੇ ਚੀਜ਼ ਦੀ ਜ਼ਿੰਮੇਵਾਰੀ ਨਹੀਂ ਲੈਂਦਾ ਹੈ। ਜਿਸ ਤਰ੍ਹਾਂ ਕਿ ਬੋਲਣਾ ਕਿ ਇਹ ਕੰਮ ਮੇਰਾ ਥੋੜੀ ਨਾ ਹੈ, ਮੈਨੂੰ ਹੀ ਹਰ ਕੰਮ ਤੁਸੀਂ ਕਿਉਂ ਦਿੰਦੇ ਹੋ, ਇਸ ਕੰਮ ਦੀ ਜ਼ਿੰਮੇਵਾਰੀ ਮੇਰੀ ਨਹੀਂ ਹੈ। ਜੇ ਤੁਸੀਂ ਇਸ ਤਰ੍ਹਾਂ ਦੀਆਂ ਹੈਬਿਟ, ਤੁਹਾਡੀ ਹਰਕਤਾਂ ਕਰ ਰਹੇ ਹੋ, ਤਾਂ ਸਮਝ ਲਓ ਤੁਸੀਂ ਆਪਣੇ ਮੰਗਲ ਗ੍ਰਹਿ ਨੂੰ ਖਰਾਬ ਕਰ ਰਹੇ ਹੋ। ਇਸ ਕਰਕੇ ਤੁਸੀਂ ਹਰ ਕੰਮ ਦੀ, ਯੂਨੀਵਰਸ ਵਿੱਚ ਜਿੰਨਾ ਵੀ ਕੋਈ ਕੰਮ ਹੈ ਨਾ, ਉਸ ਦੀ ਜ਼ਿੰਮੇਵਾਰੀ ਖੁਦ ਲਵੋ ਕਿ ਹਾਂ, ਇਹ ਮੈਂ ਕਰਾਂਗਾ, ਇਹ ਮੇਰੀ ਜ਼ਿੰਮੇਵਾਰੀ ਹੈ। ਖੁਸ਼ੀ-ਖੁਸ਼ੀ ਉਸ ਜ਼ਿੰਮੇਵਾਰੀ ਨੂੰ ਲਓਗੇ ਨਾ, ਦੇਖੋ ਤੁਹਾਡਾ ਮੰਗਲ ਗ੍ਰਹਿ ਇੰਨਾ ਮਜ਼ਬੂਤ ਹੋਏਗਾ ਕਿ ਤੁਹਾਡੇ ਵਾਸਤੇ ਜ਼ਿੰਦਗੀ ਦੇ ਇੰਨੇ ਜ਼ਿਆਦਾ ਤੁਹਾਨੂੰ ਅਵਸਰ, ਕਾਮਯਾਬੀ ਦੇ ਅਵਸਰ ਤੁਹਾਨੂੰ ਮਿਲਣਗੇ ਕਿ ਤੁਸੀਂ ਦੇਖਦੇ ਰਹਿ ਜਾਓਗੇ। ਹੁਣ ਆਪਾਂ ਗੱਲ ਕਰਦੇ ਹਾਂ ਬੁੱਧ ਗ੍ਰਹਿ ਦੀ। ਬੁੱਧ ਗ੍ਰਹਿ ਬੁੱਧੀ ਦਾ ਕਾਰਕ ਹੈ। ਜਦੋਂ ਬੁੱਧੀ ਭ੍ਰਿਸ਼ਟ ਜਾਂਦੀ ਹੈ ਨਾ, ਤਾਂ ਵੱਡੇ ਵੱਡੇ ਜਿੰਨੇ ਵੀ ਅਮੀਰ ਲੋਕ ਹੈ ਨਾ, ਅਰਬੋਂ ਖਰਬੋਂ ਲੋਕ ਹੈ ਨਾ, ਉਹਨਾਂ ਦੇ ਵੀ ਰਾਜ ਜਿਹੜੇ ਹਨ ਨਾ, ਕਿੰਗਡਮ ਇੱਕਦਮ ਰੇਤ ਦੀ ਤਰ੍ਹਾਂ ਢਹਿ ਜਾਂਦਾ ਹੈ। ਹੁਣ ਬੁੱਧ ਤੁਹਾਡੇ ਕਿਹੜੀ ਆਦਤ ਨਾਲ ਖਰਾਬ ਹੁੰਦੇ ਹਨ? ਜਦੋਂ ਤੁਸੀਂ ਕੋਈ ਵੀ ਨਵੀਂ ਚੀਜ਼ ਸਿੱਖਣੀ ਬੰਦ ਕਰ ਦਿੰਦੇ ਹੋ। ਦੇਖੋ, ਬੁੱਧ ਕੀ ਹੈ? ਬੱਚਾ ਹੈ। ਬੱਚਾ ਕੀ ਕਰਦਾ ਹੈ? ਨਵੀਆਂ ਨਵੀਆਂ ਚੀਜ਼ਾਂ ਸਿੱਖਦਾ ਹੈ, ਹੈਨਾ? ਤੁਸੀਂ ਕਹੋ ਕਿ ਹਾਂ, ਤੁਸੀਂ ਬੁੱਝੇ ਬੁੱਝੇ ਰਹੋ ਹਮੇਸ਼ਾ ਤੇ ਇਹ ਚੀਜ਼ ਤਾਂ ਮੈਨੂੰ ਆਂਦੀ ਹੈ, ਮੈਨੂੰ ਨਾ ਇਹ ਚੀਜ਼ ਸਿਖਾਓ, ਮੈਨੂੰ ਆਂਦਾ ਹੈ ਮੇਰਾ ਕੰਮ ਕਰਨਾ। ਇਸ ਕਰਕੇ ਤੁਹਾਨੂੰ ਕੀ ਕਰਨਾ ਹੈ? ਨਵੀਆਂ ਨਵੀਆਂ ਚੀਜ਼ਾਂ ਸਿੱਖਣੀਆਂ ਹੈ, ਆਪਣੇ ਦਿਮਾਗ ਵਿੱਚ ਪਾਣੀ ਹੈ ਕਿ ਮੈਂ ਇਹ ਚੀਜ਼ ਸਿੱਖਾਂਗਾ, ਇਹ ਚੀਜ਼ ਸਿੱਖ ਕੇ ਮੈਂ ਅੱਗੇ ਕਾਮਯਾਬ ਹੋਵਾਂਗਾ। ਜਦੋਂ ਤੁਸੀਂ ਇਸ ਤਰ੍ਹਾਂ ਦੀ ਆਪਣੀ ਆਦਤ ਬਣਾ ਲੋਗੇ ਨਾ, ਤਾਂ ਦੇਖੋ ਤੁਹਾਡੇ ਅੱਗੇ ਦੁਨੀਆ ਝੁਕ ਜਾਏਗੀ ਔਰ ਤੁਸੀਂ ਇੰਨੇ ਕਾਮਯਾਬ ਹੋਵੋਗੇ ਕਿ ਦੁਨੀਆ ਤੁਹਾਨੂੰ ਸਲਾਮ ਕਰੇਗੀ।
ਹੁਣ ਆਪਾਂ ਗੱਲ ਕਰਦੇ ਹਾਂ ਗੁਰੂ ਗ੍ਰਹਿ ਦੀ, ਬ੍ਰਹਿਸਪਤੀ ਗ੍ਰਹਿ। ਦੇਖੋ, ਗੁਰੂ ਗ੍ਰਹਿ ਜਿਹੜਾ ਹੈ ਨਾ, ਉਹ ਕਿਸਮਤ ਦੇ ਨਾਲ ਕਨੈਕਸ਼ਨ ਹੈ। ਗੁਰੂ ਗ੍ਰਹਿ ਜਦੋਂ ਵੀ ਆਂਦਾ ਹੈ ਨਾ, ਸਾਡੀ ਅੱਛੀ ਕਿਸਮਤ ਨਾਲ ਲੈ ਕੇ ਆਂਦਾ ਹੈ। ਪਰ ਜਦੋਂ ਗੁਰੂ ਗ੍ਰਹਿ ਸਾਡਾ ਖਰਾਬ ਹੋ ਜਾਂਦਾ ਹੈ ਨਾ, ਤਾਂ ਖੁਸ਼ਕਿਸਮਤੀ ਉਸ ਤੋਂ ਦੂਰ ਭੱਜਦੀ ਹੈ। ਲੋਕਾਂ ਦੇ ਵਿੱਚ ਬੈਠਣ ਨਾਲ ਵੀ ਲੋਕ ਉਸ ਤੋਂ ਕਤਰਾਉਂਦੇ ਹਨ ਕਿ ਇਹ ਬੰਦਾ ਇੱਥੋਂ ਦੀ ਚਲਾ ਜਾਏ, ਚਲਾ ਜਾਏ, ਇਸ ਤਰ੍ਹਾਂ ਦਾ ਹੋਣ ਲੱਗ ਜਾਂਦਾ ਹੈ। ਪਹਿਲੇ ਤਾਂ ਤੁਸੀਂ ਇਹ ਨੋਟਿਸ ਕਰ ਲਓ ਕਿ ਬ੍ਰਹਿਸਪਤੀ ਗੁਰੂ ਗ੍ਰਹਿ ਤੁਹਾਡਾ ਕਦੋਂ ਖਰਾਬ ਹੁੰਦਾ ਹੈ, ਕਿ ਜਦੋਂ ਤੁਸੀਂ ਫਾਲਤੂ ਦੇ ਲੋਕਾਂ ਦੇ ਨਾਲ ਘਿਰੇ ਰਹਿੰਦੇ ਹੋ, ਜੋ ਸਿਰਫ ਟਾਈਮ ਪਾਸ ਕਰਦੇ ਹਨ, ਕੰਮ ਕੁਮ ਉਹਨਾਂ ਨੇ ਕੁਝ ਵੀ ਨਹੀਂ ਕਰਨਾ ਹੁੰਦਾ, ਬਸ ਤੁਹਾਡਾ ਟਾਈਮ ਪਾਸ ਕਰਨਗੇ, ਕੋਈ ਵੀ ਇੱਧਰ ਉੱਧਰ ਦੀ ਗੱਲਾਂ ਕਰਨਗੇ। ਸਭ ਤੋਂ ਪਹਿਲੇ ਤਾਂ ਤੁਸੀਂ ਆਪਣਾ ਜੇ ਗੁਰੂ ਗ੍ਰਹਿ ਠੀਕ ਕਰਨਾ ਹੈ ਤਾਂ ਇਹਨਾਂ ਲੋਕਾਂ ਦੇ ਨਾਲ ਬਿਲਕੁਲ ਹੀ ਕੱਟ ਆਫ ਹੋ ਜਾਓ, ਰਿਸ਼ਤਾ ਤੋੜ ਦਿਓ। ਉਸ ਤੋਂ ਬਾਅਦ ਆਪਣਾ ਗੁਰੂ ਤੁਸੀਂ ਠੀਕ ਕਿਵੇਂ ਕਰਨਾ ਹੈ, ਤੁਹਾਡੀ ਕਿਹੜੀ ਆਦਤ। ਇਹ ਲੋਕ ਜਿਹੜੇ ਹੁੰਦੇ ਆ ਨਾ, ਇਹ ਆਦਤ ਕਿ ਨਾ ਆਪ ਕੁਝ ਕਰਨਾ ਹੈ ਨਾ ਦੂਜਿਆਂ ਨੂੰ ਕੁਝ ਕਰਨਾ ਹੈ। ਜੇਕਰ ਤੁਹਾਡੀ ਵੀ ਇਹ ਆਦਤ ਹੈ ਤਾਂ ਇਸ ਆਦਤ ਨੂੰ ਬਦਲੋ, ਨਹੀਂ ਤਾਂ ਤੁਹਾਡਾ ਗੁਰੂ ਗ੍ਰਹਿ ਜੇ ਖਰਾਬ ਹੋ ਗਿਆ ਨਾ, ਤਾਂ ਤੁਹਾਡਾ ਬਹੁਤ ਜ਼ਿਆਦਾ ਤੁਹਾਨੂੰ ਪਰੇਸ਼ਾਨੀਆਂ ਆ ਜਾਣਗੀਆਂ। ਇੱਕ ਤਾਂ ਇਹੋ ਜਿਹੇ ਲੋਕਾਂ ਤੋਂ ਬਚ ਕੇ ਚੱਲੋ, ਇੱਕ ਆਪਣੀ ਇਹ ਵਾਲੀ ਆਦਤ ਬਦਲੋ ਕਿ ਇਹੀ ਲੋਕ ਮੇਰੇ ਸੱਗੇ ਹਨ, ਤੁਹਾਨੂੰ ਉਹਨਾਂ ਦਾ ਸਾਥ ਛੱਡਣਾ ਪਏਗਾ। ਹੁਣ ਗੱਲ ਕਰਦੇ ਹਾਂ ਆਪਾਂ ਸ਼ੁੱਕਰ ਗ੍ਰਹਿ ਦੀ। ਦੇਖੋ, ਜੋ ਲੋਕ ਨਾ ਆਪਣੇ ਰਿਸ਼ਤੇ ਨੂੰ ਬਿਲਕੁਲ ਵੀ ਸੀਰੀਅਸਲੀ ਨਹੀਂ ਲੈਂਦੇ, ਭਾਵੇਂ ਉਹ ਆਪਣਾ ਲਾਈਫ ਪਾਰਟਨਰ ਹੋਵੇ ਜਾਂ ਕੋਈ ਪੁਰਸ਼, ਮਹਿਲਾ, ਜੋ ਜੋ ਵੀ ਉਹਨਾਂ ਦਾ ਫਰੈਂਡਸ਼ਿਪ ਸਰਕਲ ਹੋਵੇ ਜਾਂ ਮਿੱਤ ਫਰੈਂਡਸ਼ਿਪ ਸਰਕਲ ਦੇ ਨਾਲ ਨਾਲ ਜਾਂ ਤੁਹਾਡਾ ਕੋਈ ਭੈਣ ਭਰਾ ਹੋਵੇ ਜਾਂ ਕੋਈ ਵੀ ਤੁਸੀਂ ਰਿਸ਼ਤਾ ਲੈ ਲਓ, ਉਹਦੇ ਨਾਲ ਜੇਕਰ ਤੁਸੀਂ ਸੀਰੀਅਸ ਨਹੀਂ ਹੋ ਤਾਂ ਸਮਝ ਜਾਓ ਕਿ ਤੁਹਾਡਾ ਸ਼ੁੱਕਰ ਗ੍ਰਹਿ ਕਮਜ਼ੋਰ ਹੈ। ਕਈ ਵਾਰੀ ਤੁਸੀਂ ਦੇਖਿਆ ਹੋਵੇਗਾ ਨਾ, ਤੁਹਾਡੀ ਲਾਈਫ ਵਿੱਚ ਵੀ ਕਈ ਬੰਦੇ ਐਸੇ ਹੋਣਗੇ ਜਿਨ੍ਹਾਂ ਦੇ ਕੰਮ ਉਹ ਕੁਝ ਕਰਦੇ ਨਹੀਂ ਹੈ, ਪਰ ਕੰਮ ਚੱਲੀ ਜਾ ਰਿਹਾ, ਹੋ ਹੀ ਜਾ ਰਿਹਾ, ਬਸ ਰਾਮ ਭਰੋਸੇ ਕਹਿੰਦੇ ਆ ਕਿ ਉਹ ਪਤਾ ਨਹੀਂ ਕਿਸ ਤਰ੍ਹਾਂ ਹੋ ਰਿਹਾ, ਪਰ ਇਹਦਾ ਕੰਮ ਚੱਲੀ ਜਾ ਰਿਹਾ। ਉਹਦਾ ਸ਼ੁੱਕਰ ਗ੍ਰਹਿ ਖਰਾਬ ਹੁੰਦਾ ਹੈ। ਤੇ ਜੇਕਰ ਸ਼ੁੱਕਰ ਗ੍ਰਹਿ ਖਰਾਬ ਹੋਏਗਾ ਨਾ, ਤੁਸੀਂ ਜਿੰਨਾ ਮਰਜ਼ੀ ਕਮਾ ਲਓ, ਕਦੀ ਵੀ ਤੁਸੀਂ ਉਸ ਨੂੰ ਉਸ ਦਾ ਸੁੱਖ ਨਹੀਂ ਭੋਗ ਪਾਓਗੇ। ਜਾਂ ਤਾਂ ਉਹ ਕਰਜ਼ੇ ਵਿੱਚ ਚਲੀ ਜਾਏਗੀ, ਵਿਆਜ ਵਿੱਚ ਚਲਾ ਜਾਏਗਾ ਉਹ ਪੈਸਾ, ਕਿਸੇ ਬਿਮਾਰੀ ਵਿੱਚ ਚਲਾ ਜਾਏਗਾ, ਇਸ ਤਰ੍ਹਾਂ ਹੁੰਦਾ ਹੈ। ਇਸ ਕਰਕੇ ਤੁਹਾਨੂੰ ਕੀ ਕਰਨਾ ਹੈ, ਆਪਣੀ ਕਿਹੜੀ ਆਦਤ ਬਦਲਣੀ ਹੈ ਕਿ ਆਪਣੇ ਰਿਸ਼ਤਿਆਂ ਨੂੰ ਸੀਰੀਅਸਲੀ ਲੈਣਾ ਸ਼ੁਰੂ ਕਰੋ, ਆਪਣੇ ਰਿਸ਼ਤਿਆਂ ਦੀ ਕਦਰ ਕਰਨੀ ਸ਼ੁਰੂ ਕਰੋ। ਤੇ ਦੇਖੋ, ਤੁਹਾਡੀ ਸਕਿਨ ਪ੍ਰੋਬਲਮ ਹੈ ਨਾ, ਜੇਕਰ ਤੁਹਾਨੂੰ ਕੋਈ ਸਕਿਨ ਪ੍ਰੋਬਲਮ ਆ ਰਹੀ ਹੈ ਤਾਂ ਡਾਕਟਰ ਦੇ ਕੋਲ ਜਾ ਕੇ ਆਪਣਾ ਇਸ ਦਾ ਇਲਾਜ ਕਰਵਾਓ। ਤੇ ਇਹ ਦੇਖਣਾ, ਤੁਸੀਂ ਇਹ ਕਰੋਗੇ ਤਾਂ ਤੁਹਾਡਾ ਸ਼ੁੱਕਰ ਗ੍ਰਹਿ ਵੀ ਆਪਣੇ ਆਪ ਠੀਕ ਹੋ ਜਾਏਗਾ। ਤੇ ਸ਼ੁੱਕਰ ਗ੍ਰਹਿ ਤਾਂ ਤੁਹਾਨੂੰ ਪਤਾ ਹੈ ਲਗਜ਼ਰੀ ਗ੍ਰਹਿ ਹੈ, ਤਾਂ ਤੁਹਾਡੇ ਘਰ ਵਿੱਚ ਧਨ, ਦੌਲਤ, ਸੁੱਖ, ਸਮਰਿੱਧੀ, ਐਸ਼ਵਰਿਆ, ਸਾਰੀਆਂ ਚੀਜ਼ਾਂ ਉਹ ਲੈ ਕੇ ਆਂਦਾ ਹੈ। ਹੁਣ ਗੱਲ ਕਰਦੇ ਹਾਂ ਸ਼ਨੀ ਗ੍ਰਹਿ ਦੀ। ਦੇਖੋ, ਜੇਕਰ ਸ਼ਨੀ ਗ੍ਰਹਿ ਖਰਾਬ ਹੁੰਦਾ ਤਾਂ ਆਪਣੇ ਵਿੱਚ ਪਤਾ ਕਿਹੜੀਆਂ ਆਦਤਾਂ ਆ ਜਾਂਦੀਆਂ ਹਨ ਕਿ ਬਿਲਕੁਲ ਕੰਫਰਟ ਜ਼ੋਨ ਵਿੱਚ ਜਾਣਾ, ਕਿ ਹਾਂ ਕਦੀ ਆਪਣਾ ਫਿਊਚਰ ਬਾਰੇ ਸੋਚਣਾ ਹੀ ਨਹੀਂ, ਜਿਸ ਤਰ੍ਹਾਂ ਚੱਲ ਰਿਹਾ ਚੱਲਣ ਦੋ, ਠੀਕ ਹੈ, ਆਰਾਮ ਨਾਲ ਹੋ ਹੀ ਜਾਏਗਾ। ਇਸ ਤਰ੍ਹਾਂ ਜਦੋਂ ਆਪਾਂ ਇਸ ਤਰ੍ਹਾਂ ਸੋਚਦੇ ਹਾਂ ਨਾ, ਤਾਂ ਫਿਰ ਕੀ ਹੋ ਜਾਂਦਾ ਹੈ, ਸਾਡਾ ਸ਼ਨੀ ਗ੍ਰਹਿ ਖਰਾਬ ਹੋ ਜਾਂਦਾ ਹੈ। ਬੈਠੇ ਬਿਠਾਏ ਸਾਡਾ ਜਿਹੜਾ ਚਲਦਾ ਚਲਦਾ ਕੰਮ ਹੈ ਉਹ ਵੀ ਖਰਾਬ ਹੋ ਜਾਂਦਾ। ਫਿਰ ਅਸੀਂ ਸੋਚਦੇ ਹਾਂ ਕਿ ਇਹ ਕੀ ਹੋ ਗਿਆ, ਇਹ ਤਾਂ ਚੱਲ ਹੀ ਰਿਹਾ ਸੀ। ਇਸ ਕਰਕੇ ਖਰਾਬ ਹੋ ਜਾਂਦਾ ਹੈ ਚਲਦਾ ਚਲਦਾ ਕੰਮ, ਕਿਉਂਕਿ ਅਸੀਂ ਕੋਈ ਪਲੈਨਿੰਗ ਹੀ ਨਹੀਂ ਕਰਦੇ, ਕੋਈ ਫਿਊਚਰ ਦਾ ਕੁਝ ਸੋਚਦੇ ਹੀ ਨਹੀਂ, ਬਸ ਅੱਗੇ ਵਧਣ ਦਾ ਨਹੀਂ ਸੋਚਦੇ, ਜੋ ਚੱਲ ਰਿਹਾ ਹੈ ਚੱਲਣ ਦੋ, ਇਹ ਕਰਦੇ ਹਾਂ ਨਾ ਜਦੋਂ ਅਸੀਂ, ਤਾਂ ਸਾਡਾ ਸ਼ਨੀ ਗ੍ਰਹਿ ਖਰਾਬ ਹੋ ਜਾਂਦਾ ਹੈ। ਇਸ ਕਰਕੇ ਆਪਣੀ ਇਹ ਵਾਲੀ ਆਦਤ ਨੂੰ ਤੁਹਾਨੂੰ ਬਦਲਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਹੁਣ ਰਾਹੂ ਦੀ ਗੱਲ ਕਰਦੇ ਹਾਂ। ਦੇਖੋ, ਰਾਹੂ ਵਿੱਚ ਕੀ ਹੁੰਦਾ ਨਾ, ਸਾਡੀ ਆਦਤ ਸਾਨੂੰ ਰਾਹੂ ਕਦੋਂ ਪਰੇਸ਼ਾਨ ਕਰਦਾ ਜਦੋਂ ਸਾਡੇ ਵਿੱਚ ਇਹ ਆਦਤ ਆ ਜਾਂਦੀ ਹੈ, ਜਦੋਂ ਅਸੀਂ ਸ਼ਾਰਟਕਟ ਦਾ ਰਸਤਾ ਅਪਣਾਉਂਦੇ ਹਾਂ ਕਿ ਸਾਨੂੰ ਫਟਾਫਟ ਮਿਲ ਜਾਵੇ। ਜਿਸ ਤਰ੍ਹਾਂ ਕਿਸਾਨ ਹੁੰਦਾ ਹੈ, ਉਹ ਬੀਜ ਪਾਉਂਦਾ ਹੈ ਤੇ ਉਹ ਫਿਰ ਫਸਲ ਆਂਦੀ ਹੈ, ਪਰ ਉਹ ਕੀ ਕਰਦਾ ਹੈ ਕਿ ਬੀਜ ਬੋਇਆ ਤੇ ਉਹਨੂੰ ਲੱਗਦਾ ਕਿ ਬਸ ਹੁਣੇ ਹੀ ਫਰੂਟ ਆ ਜਾਵੇ, ਫਲ ਮਿਲ ਜਾਏ ਮੈਨੂੰ ਉਸ ਦਾ। ਉਸ ਵੇਲੇ ਅਸੀਂ ਆਪਣੇ ਰਾਹੂ ਨੂੰ ਆਪਣੀ ਇਸ ਆਦਤ ਦੇ ਕਾਰਨ ਹੀ ਖਰਾਬ ਕਰ ਦਿੰਦੇ ਹਾਂ, ਜੋ ਕਿ ਰਾਹੂ ਸਾਨੂੰ ਉੱਤੇ ਵੀ ਚੜਾ ਸਕਦਾ ਹੈ, ਵਧੀਆ ਸਾਨੂੰ ਅੱਛੇ ਰਿਜ਼ਲਟ ਵੀ ਦੇ ਸਕਦਾ ਹੈ, ਪਰ ਆਪਣੀ ਇਸ ਆਦਤ ਦੇ ਕਾਰਨ ਅਸੀਂ ਰਾਹੂ ਨੂੰ ਖਰਾਬ ਕਰ ਦਿੰਦੇ ਹਾਂ, ਜੋ ਸਾਨੂੰ ਰਾਹੂ ਅਚਾਨਕ ਹੀ ਸਾਡਾ ਨੁਕਸਾਨ ਕਰਵਾ ਦਿੰਦਾ ਹੈ। ਇਹੋ ਜਿਹੇ ਲੋਕ ਨਾ ਕੀ ਕਹਿੰਦੇ, ਜਿਵੇਂ ਦੋ ਮਿੰਟ ਦੀ ਮੈਗੀ ਬਣਦੀ ਨਾ, ਦੋ ਮਿੰਟ ਨੂਡਲਸ ਵਾਲੀ, ਉਹ ਇਸ ਤਰ੍ਹਾਂ ਦਾ ਰਿਜ਼ਲਟ ਚਾਹੁੰਦੇ ਹੈ ਕਿ ਜਲਦੀ ਜਲਦੀ ਬਣ ਜਾਵੇ, ਜਲਦੀ ਜਲਦੀ ਸਾਡਾ ਕੰਮ ਹੋ ਜਾਵੇ। ਨਹੀਂ ਹੁੰਦਾ ਤਾਂ ਕੰਮ ਬਦਲ ਲੈਂਦੇ ਹੈ ਜਾਂ ਫਿਰ ਗਲਤ ਕੰਮ ਵਿੱਚ ਪੈ ਜਾਂਦੇ ਹੈ, ਜਿਸ ਦਾ ਉਹਨਾਂ ਨੂੰ ਬਹੁਤ ਭਾਰੀ ਨੁਕਸਾਨ ਭਰਨਾ ਪੈਂਦਾ ਹੈ, ਜੋ ਕਿ ਸਾਨੂੰ ਅਸੀਂ ਆਪਣੇ ਹੱਥੀਂ ਆਪਣਾ ਰਾਹੂ ਖਰਾਬ ਕਰ ਲੈਂਦੇ ਹਾਂ। ਹੁਣ ਆਖਿਰ ਵਿੱਚ ਮੈਂ ਗੱਲ ਕਰਦੀ ਹਾਂ ਕੇਤੂ ਗ੍ਰਹਿ ਦੀ। ਦੇਖੋ, ਕੇਤੂ ਗ੍ਰਹਿ ਆਪਾਂ ਕਿਸ ਆਦਤ ਦੇ ਕਾਰਨ ਖਰਾਬ ਕਰ ਲੈਂਦੇ ਹਾਂ ਕਿ ਜਦੋਂ ਅਸੀਂ ਐਵੇਂ ਹੀ ਕਿਸੇ ਦੀ ਚੁਗਲੀ ਕਰੀ ਜਾਂਦੇ ਹਾਂ, ਸਾਨੂੰ ਮਜ਼ਾ ਆ ਰਿਹਾ, ਬਸ ਅਸੀਂ ਚੁਗਲੀ ਕਰ ਰਹੇ ਹਾਂ, ਅਸੀਂ ਆਪਣਾ ਕੇਤੂ ਆਪਣੇ ਹੱਥੀਂ ਖਰਾਬ ਕਰ ਲੈਂਦੇ ਹਾਂ। ਜਿਸ ਦੇ ਕਾਰਨ ਕੀ ਹੁੰਦਾ ਹੈ ਨਾ ਕਿ ਤੁਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹੋ ਨਾ, ਬੜੀ ਜੋਸ਼ ਨਾਲ ਕਰਦੇ ਹੋ, ਪਰ ਤੁਹਾਡਾ ਕੋਈ ਵੀ ਕੰਮ ਪੂਰਾ ਨਹੀਂ ਹੋ ਪਾਉਂਦਾ। ਕਿਸ ਆਦਤ ਦੇ ਕਾਰਨ? ਚੁਗਲੀਆਂ ਦੇ ਕਾਰਨ, ਗੋਸਿਪ ਦੇ ਕਾਰਨ, ਜਿਸ ਵਿੱਚ ਤੁਹਾਨੂੰ ਬੜਾ ਮਜ਼ਾ ਆ ਰਿਹਾ ਹੁੰਦਾ ਹੈ, ਪਰ ਤੁਸੀਂ ਸਮਝ ਨਹੀਂ ਪਾਉਂਦੇ ਕਿ ਇਹ ਸਾਨੂੰ ਕਿੰਨਾ ਨੁਕਸਾਨ ਦੇ ਰਿਹਾ ਹੈ, ਇਹ ਸਾਡਾ ਕੇਤੂ ਗ੍ਰਹਿ ਖਰਾਬ ਕਰ ਰਿਹਾ ਹੈ। ਬਸ ਕੇਤੂ ਜਿਨ੍ਹਾਂ ਦਾ ਖਰਾਬ ਹੁੰਦਾ ਨਾ, ਉਹ ਇਹੀ ਦੇਖਦੇ ਕਿ ਸਾਹਮਣੇ ਵਾਲੇ ਤੋਂ ਕੁਝ ਪੈਸਾ ਕਿਵੇਂ ਐਂਠ ਲਈਏ, ਕਿਵੇਂ ਉਹਨੂੰ ਪਾਗਲ ਬਣਾ ਕੇ ਕਰ ਲਈਏ। ਇਸ ਤਰ੍ਹਾਂ ਦੀ ਵੀ ਉਹਨਾਂ ਦੀ ਮਨੋਵ੍ਰਿੱਤੀ ਹੋ ਜਾਂਦੀ ਹੈ। ਇਹ ਜੇਕਰ ਤੁਸੀਂ ਆਪਣਾ ਕੇਤੂ ਠੀਕ ਕਰਨਾ ਹੈ ਤਾਂ ਆਪਣੀ ਇਹ ਆਦਤ ਬਦਲੋ, ਕਿਸੇ ਦੀ ਚੁਗਲੀ ਕਦੀ ਨਾ ਕਰੋ, ਗੋਸਿਪ ਵਿੱਚ ਜ਼ਿਆਦਾ ਮਜ਼ੇ ਨਾ ਲੁੱਟੋ। ਜੋ ਕੋਈ ਗਲਤ ਹੈ ਕਰਮ, ਉਸ ਤੇ ਪਰਮਾਤਮਾ ਦੇਖੇਗਾ, ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈ। ਇਸ ਨਾਲ ਤੁਸੀਂ ਆਪਣਾ ਕੇਤੂ ਠੀਕ ਕਰ ਸਕਦੇ ਹੋ ਜੇ ਤੁਸੀਂ ਆਪਣੀ ਆਦਤ ਸੁਧਾਰ ਲਈ ਹੈ ਤਾਂ। ਦੇਖੋ, ਮੈਂ ਤੁਹਾਨੂੰ ਇਹ ਆਦਤਾਂ ਦੱਸੀਆਂ ਹਨ ਤੇ ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਤੁਹਾਡੀ ਕਿਹੜੀ ਆਦਤ ਹੈ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡਾ ਕਿਹੜਾ ਗ੍ਰਹਿ ਖਰਾਬ ਹੈ। ਜੇ ਗ੍ਰਹਿ ਖਰਾਬ ਹੈ ਤਾਂ ਇਹ ਆਦਤਾਂ ਨੂੰ ਠੀਕ ਕਰਕੇ ਆਪਣਾ ਗ੍ਰਹਿ ਜ਼ਰੂਰ ਠੀਕ ਕਰੋ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।